ਅੱਜ ਫੇਰ ਮੈਂ ਹਾਜ਼ਰ ਹਾਂ ਅੱਜ ਦੀਆਂ ਤਾਜ਼ਾ ਤਾਜ਼ਾ ਤਰੀਨ ਖਬਰਾਂ ਤੇ ਆਪਣੀ ਤਿਰਛੀ ਨਜ਼ਰ ਲੈ ਕੇ, baljitballi, babushahi network. ਅੱਜ ਦੀਆਂ ਵੱਡੀਆਂ ਖਬਰਾਂ, ਚਰਚਿਤ ਖਬਰਾਂ ਪੰਜ ਚਾਰ ਨੇ। ਖਬਰਾਂ ਬਹੁਤ ਹੁੰਦੀਆਂ ਨੇ ਰੋਜ਼, ਨਿਰੀਆਂ ਖਬਰਾਂ ਹੁੰਦੀਆਂ, ਢੇਰ ਸਾਰੇ ਖਬਰਾਂ ਹੁੰਦੀਆਂ, ਖਬਰਾਂ ਹੀ ਖਬਰਾਂ ਹੁੰਦੀਆਂ ਪੰਜਾਬ ਦੀਆਂ, ਮੁਲਕ ਦੀਆਂ ਤੇ ਵਿਦੇਸ਼, ਪਰ ਉਹਨਾਂ 'ਚ ਕੁਝ ਖਬਰਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਡੇ ਖਿੱਤੇ ਨਾਲ ਸੰਬੰਧਿਤ ਹੁੰਦੀਆਂ ਤੇ ਉਹਨਾਂ ਤੇ ਚਰਚਾ ਕਰਨੀ ਜ਼ਰੂਰੀ ਹੁੰਦੀ ਹੈ। ਸਭ ਤੋਂ ਪਹਿਲੀ ਵੱਡੀ ਖਬਰ ਕਿ ਇਹ ਕਿ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਅੱਜ। ਕੈਬਨਿਟ ਦੀ ਮੀਟਿੰਗ ਦੇ ਵਿੱਚ ਕੁਝ ਅਹਿਮ ਫੈਸਲੇ ਕੀਤੇ ਗਏ ਜਿਨ੍ਹਾਂ ਦਾ ਇੰਪੈਕਟ, ਜਿਨ੍ਹਾਂ ਦਾ ਅਸਰ ਕੁਦਰਤੀ ਤੌਰ ਤੇ ਲੋਕਾਂ ਤੇ ਪੈਣਾ ਹੈ। ਸਭ ਤੋਂ ਵੱਡੀ Excise ਪਾਲਿਸੀ, ਨਵੇਂ ਸਾਲ ਦੀ Excise ਪਾਲਿਸੀ, ਜਿਹੜਾ ਨਵਾਂ ਫਾਈਨੈਂਸ਼ੀਅਲ ਦੀ Excise ਪਾਲਿਸੀ ਜਿਹੜੀ ਉਹ ਤੈਅ ਕੀਤੀ ਗਈ ਸਰਕਾਰ ਨੇ। ਹਰਪਾਲ ਚੀਮਾ ਨੇ ਕੈਬਨਿਟ ਦੀ ਬਰੀਫਿੰਗ ਕੀਤੀ ਕਿ ਉਹ 'ਚ ਤਿੰਨ ਉਹਨਾਂ ਨੇ ਮੇਨ ਗੱਲਾਂ ਦੱਸੀਆਂ। ਇੱਕ ਤਾਂ ਇਹ ਕਿ ਦੁਬਾਰਾ ਜਿਹੜੀ ਉਹ ਈ ਟੈਂਡਰਿੰਗ ਹੋਏਗੀ। ਪਹਿਲਾਂ ਪਿਛਲੇ ਸਾਲ ਡਰਾ ਹੋਇਆ ਸੀ ਠੇਕਿਆਂ ਦਾ, ਇਸ ਵਾਰ ਈ ਟੈਂਡਰਿੰਗ ਹੋਏਗੀ, ਸੋ ਨਵਾਂ ਇਹ ਹੈ। ਦੂਜਾ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਕਮਾਈ ਹੈ ਇਸ ਤੋਂ, Excise ਤੋਂ, ਉਹ ਪਹਿਲਾਂ ਵੀ ਵਧੀਆ ਤੇ ਅਸੀਂ ਅਗਲੇ ਸਾਲ ਹੋਰ ਵਧਾ ਲਾਂਗੇ। ਹਰਪਾਲ ਚੀਮਾ ਨੇ ਕਿਹਾ ਕਿ ਪਹਿਲਾਂ ਇਕਾਹਠ ਸੌ ਕਰੋੜ ਸੀ ਸਾਡੇ ਆਉਣ ਤੋਂ ਪਹਿਲਾਂ, ਅਸੀਂ ਜਿਹੜੀ ਹੈ ਪਿਛਲੇ ਸਾਲ ਦਸ ਹਜ਼ਾਰ ਕਰੋੜ ਤੋਂ ਟਪਾਤੀ ਕਮਾਈ Excise ਤੋਂ, ਭਾਵ ਸ਼ਰਾਬ ਦੀ ਵਿਕਰੀ ਤੋਂ, ਤੇ ਹੁਣ ਅਸੀਂ ਟੀਚਾ ਰੱਖਿਆ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਵੀਹ ਕਰੋੜ ਦਾ। ਜਿਹੜੀ ਇਸ ਵਾਰ ਪਾਲਿਸੀ ਤੇ ਜਿਹੜਾ ਇਹਦਾ ਨਤੀਜਾ, ਜਿਹੜੇ ਉਹਦੇ ਸਿੱਟੇ ਵਜੋਂ ਵਿਕਰੀ ਹੋਣੀ ਹੈ ਜਿਹੜੀ, ਤੇ ਉਹਦਾ Excise, ਸ਼ਰਾਬ ਦੀ ਵਿਕਰੀ ਤੇ Excise ਜਿਹੜੀ ਮਿਲਣੀ ਹੈ ਸਾਨੂੰ, ਉਹ ਗਿਆਰਾਂ ਹਜ਼ਾਰ ਵੀਹ ਕਰੋੜ ਦਾ ਟੀਚਾ ਰੱਖਿਆ। ਦੂਜੀ ਗੱਲ ਇਹ। ਤੀਜੀ ਉਹਨਾਂ ਨੇ ਕਿਹਾ ਕਿ ਬੀਅਰ ਜਿਹੜੀ ਹੈ ਉਹਦਾ ਨੌਜਵਾਨ ਯੂਥ ਦੇ ਕੋਲ, ਉਸ ਕਰਕੇ ਬੀਅਰ ਨੂੰ ਰਿਆਇਤ ਦਿੱਤੀ ਗਈ ਹੈ। ਬੀਅਰ ਦੇ ਲਾਇਸੈਂਸ ਦੀ ਜਿਹੜੀਆਂ ਜਿਹੜੀਆਂ ਐਕਸਕਲੂਸਿਵ ਬੀਅਰ ਬਾਰ ਹੈਗੀਆਂ ਜਾਂ ਬੀਅਰ ਦੀਆਂ ਸ਼ਾਪਸ ਹੈਗੀਆਂ, ਉਹਨਾਂ ਵਾਸਤੇ ਉਹਨਾਂ ਦੀ ਲਾਇਸੈਂਸ ਫੀ ਕਾਫੀ ਘੱਟ ਕੀਤੀ ਗਈ ਹੈ। ਇਹਦਾ ਮਤਲਬ ਬੀਅਰ ਜਿਹੜੀ ਹੈ ਉਹ ਕੁਝ ਸਸਤੀ ਹੋਏਗੀ। ਸੋ ਇਹ ਤਿੰਨ ਗੱਲਾਂ, ਅਹਿਮ ਗੱਲਾਂ ਉਹਨਾਂ ਨੇ Excise ਪਾਲਿਸੀ ਦੀਆਂ ਕੀਤੀਆਂ ਨੇ, ਜਿਹੜੀਆਂ ਕਿ ਚਰਚਾ ਦਾ ਵਿਸ਼ਾ ਨੇ। ਤੇ ਹੁਣ ਦੇਖਦੇ ਹਾਂ ਕਿ ਕਿਸ ਤਰ੍ਹਾਂ ਲਾਗੂ ਹੁੰਦੀ ਹੈ ਇਹ। ਵੈਸੇ Excise ਪਾਲਿਸੀ ਤੇ ਹਮੇਸ਼ਾ ਕਿੰਤੂ ਪਰੰਤੂ ਹੁੰਦੇ ਨੇ। ਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਜਿਹੜੀ ਪਹਿਲਾਂ ਇਹ ਹੁੰਦਾ ਸੀ ਕਿ ਚੰਡੀਗੜ੍ਹ ਤੋਂ ਜਾਂ ਹੋਰ ਤੋਂ, ਹਰਿਆਣੇ ਤੋਂ ਜਿਹੜੀ ਸਮਗਲਿੰਗ ਹੁੰਦੀ ਸੀ ਸ਼ਰਾਬ ਦੀ, ਉਹ ਕਾਫੀ ਅਸੀਂ ਚੈੱਕ ਕਰ ਲਈ ਹੈ, ਕਾਫੀ ਰੋਕ ਦਿੱਤੀ ਹੈ, ਇਸ ਵਾਰ ਘੱਟ ਹੋਈ ਹੈ, ਮਤਲਬ ਇਹਨਾਂ ਦਾ ਇਹ ਵੀ ਕਹਿਣਾ ਸੀਗਾ।
ਕੈਬਨਿਟ ਨੇ ਦੋ ਫੈਸਲੇ ਹੋਰ ਕੀਤੇ ਨੇ ਜਿਹੜੇ ਹੈਗੇ ਨੇ। ਇੱਕ ਤਾਂ ਇਹ ਕਿ ਜਿਹੜੇ ਜਨਮ ਸਰਟੀਫਿਕੇਟ ਸੀਗੇ, ਜਨਮ ਮਰਨ ਸਰਟੀਫਿਕੇਟ ਸੀ, ਖਾਸ ਕਰ ਜਨਮ ਦੇ ਬਰਥ, ਉਹਦੇ 'ਚ ਬੜੀਆਂ ਹਿੱਚ ਸੀਗੀਆਂ, ਲੋਕਾਂ ਨੂੰ ਲੈਣ 'ਚ ਮੁਸ਼ਕਲ ਆਉਂਦੀ ਸੀ। ਜਿਹੜਾ ਉਹਦਾ ਜੇ ਕੋਈ ਸਾਲ ਬਾਅਦ, ਛੇ ਮਹੀਨੇ ਬਾਅਦ ਕਹਿੰਦਾ ਸੀ ਤਾਂ ਉਹਦੇ ਫਿਰ ਉਹ ਬੜੇ ਸਬੂਤ ਮੰਗਦੇ ਸੀਗੇ, ਪਾਵਰ ਨਹੀਂ ਸੀ ਹੇਠ ਉਹਨਾਂ ਕੋਲੇ, ਹੇਠਲਿਆਂ ਕੋਲ। ਤੇ ਹੁਣ ਉਹਨਾਂ ਨੇ ਇਹਦੇ 'ਚ ਤਬਦੀਲੀ ਕਰਤੀ ਕਿ ਡੀਸੀਆਂ ਨੂੰ ਪਾਵਰ ਦੇਤੀ ਕਿ ਆਪਣਾ ਕੋਈ ਵੀ ਹਲਫੀਆ ਬਿਆਨ ਦੇ ਕੇ, ਸੈਲਫ ਡੈਕਲੇਰੇਸ਼ਨ ਦੇ ਕੇ ਕਿ ਮੈਂ ਨਹੀਂ, ਮੇਰੀ ਤਾਂ ਆਹ ਜਨਮ ਹੈਗੀ ਮੇਰੇ ਬੱਚੇ ਦੀ ਜਾਂ ਮੇਰੀ, ਤੇ ਉਹ ਸੈਲਫ ਡੈਕਲੇਰੇਸ਼ਨ ਦੇ ਕੇ ਸਰਟੀਫਿਕੇਟ ਆਪਣੇ ਲੈ ਸਕਦਾ, ਜਨਮ ਤੋਂ ਸਾਲ ਬਾਅਦ ਤੱਕ ਵੀ ਲੈ ਸਕਦਾ। ਇਹ ਉਹਨਾਂ ਨੇ ਫੈਸਿਲਿਟੇਟ ਜਿਹੜਾ ਇਹ ਸਰਟੀਫਿਕੇਟਸ, ਜਿਹੜੇ ਕਿ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਵਿਧਾਨ ਸਭਾ 'ਚ ਵੀ ਮਸਲਾ ਸ਼ਾਇਦ ਮਸਲਾ ਉੱਠਿਆ ਸੀ ਇਹ, ਸੋ ਉਹਨੂੰ ਇਹ ਸਰਲ ਕਰਨ ਵਾਸਤੇ ਜਾਂ ਉਹਨੂੰ ਡੈਲੀਗੇਟ ਕੀਤੀਆਂ ਪਾਵਰਸ, ਉਹ ਉਹ ਸਭ ਹੁਣ ਦੇਖਦੇ ਆ ਇਹਦੇ ਨਾਲ ਕਿੰਨਾ ਕੁ ਸੌਖਾ ਹੁੰਦਾ, ਲੋਕਾਂ ਦੀ ਫੀਡਬੈਕ ਆਏਗੀ, ਉਹਦੇ ਪਤਾ ਲੱਗੇਗਾ ਕਿ ਕਿਵੇਂ ਇੰਪਲੀਮੈਂਟ ਹੁੰਦੇ ਆ ਕਿ ਨਹੀਂ। ਇੱਕ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਵਾਟਰ ਪੋਲਿਊਸ਼ਨ ਹੈ ਜਿਹੜਾ ਸਟੇਟ ਦੇ ਵਿੱਚ, ਉਹਦੀ ਜਦੋਂ ਵਾਇਲੇਸ਼ਨ ਹੁੰਦੀ ਸੀ ਵਾਟਰ ਪੋਲਿਊਸ਼ਨ ਐਕਟ ਦੀ, ਤਾਂ ਉਹਦੇ ਤੇ ਸੈਂਟੈਂਸ ਜਿਹੜੀ ਸੀ, ਪਨਿਸ਼ਮੈਂਟ ਹੁੰਦੀ ਸੀ, ਉਹ ਸੈਂਟੈਂਸ ਹੁੰਦੀ, ਸਜ਼ਾ ਹੁੰਦੀ ਸੀ, ਜੇਲ੍ਹ ਮਤਲਬ ਕੈਦ ਦੀ ਸਜ਼ਾ, ਉਹਦੇ ਚ ਪ੍ਰੋਵੀਜ਼ਨ ਇਹ ਸੀਗੀ। ਤੇ ਹੁਣ ਉਹਨਾਂ ਨੇ ਕੀ ਕੀਤਾ ਕਿ ਅਸੀਂ ਇਹ ਚੇਂਜ ਕਰ ਲਿਆ, ਬਾਕੀ ਸਟੇਟਾਂ ਨੇ ਵੀ ਕਰ ਲਿਆ, ਕਿ ਸਜ਼ਾ ਕੈਦ ਨਹੀਂ ਹੋਏਗੀ, ਜੇਲ੍ਹ ਨਹੀਂ ਹੋਏਗੀ, ਜੁਰਮਾਨਾ ਹੋਏਗਾ। ਜਿਹੜੇ ਵਾਇਲੇਟ ਕਰਨਗੇ ਉਹਨਾਂ ਨੂੰ ਉਹਦੇ ਮੁਤਾਬਕ, ਉਹਨਾਂ ਦੇ ਕਸੂਰ ਦੇ ਮੁਤਾਬਕ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਜੁਰਮਾਨਾ ਕੀਤਾ ਜਾਏਗਾ ਜਿਹੜੇ ਪੋਲਿਊਸ਼ਨ ਐਕਟ ਨੂੰ ਵਾਇਲੇਟ ਕਰਨਗੇ। ਸੋ ਇਹ ਨਵਾਂ ਫੈਸਲਾ ਉਹਨਾਂ ਨੇ ਕੈਬਨਿਟ ਦਾ ਸੁਣਾਇਆ, ਜਿਹੜਾ ਕਿ ਜ਼ਿਕਰ ਕਰਨਾ ਬਣਦਾ ਜੇ, ਕਿਉਂਕਿ ਇਹਦਾ ਸਾਰਿਆਂ ਨਾਲ ਸੰਬੰਧ ਹੈ, ਸਾਰੇ ਫੈਕਟਰੀਆਂ ਨਾਲ, ਜਿਹੜੇ ਕਾਰਖਾਨੇ ਨੇ ਜਾਂ ਜਿੱਥੇ ਜਿੱਥੇ ਪੋਲਿਊਸ਼ਨ, ਪਾਣੀ ਦਾ ਪੋਲਿਊਸ਼ਨ ਫੈਲਦਾ, ਫੈਲਾਉਂਦੇ ਆ ਕੋਈ, ਉਹਦੇ ਨਾਲ ਸਾਰਿਆਂ ਨਾਲ ਸੰਬੰਧਿਤ ਹੈ। ਸੋ ਹੁਣ ਸਾਰੇ ਇਸ ਤੇ ਖਬਰਦਾਰ ਹੋ ਜਾਓਗੇ, ਪੋਲਿਊਸ਼ਨ ਦੇ ਜਦੋਂ ਜੁਰਮਾਨਾ ਹੋਇਆ ਕਰੇਗਾ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ। ਇਹ ਸੋਚ ਲੈਣਾ ਜਿਹੜੇ ਵੀ ਪੋਲਿਊਸ਼ਨ ਜਦੋਂ ਕਰਦੇ ਆ ਜਾਂ ਕਰਨ ਦੀ ਕੋਈ ਨਾ ਕੋਈ ਉਹਨਾਂ ਉਹਨਾਂ ਦਾ ਜਿਹੜਾ ਬਾਈ ਪ੍ਰੋਡਕਟ ਪੋਲਿਊਟ ਕਰਦੇ ਜਿਨ੍ਹਾਂ ਦੇ ਪਾਣੀ ਨੂੰ। ਇਹ ਸੀ ਕੈਬਨਿਟ ਦੇ, ਕੈਬਨਿਟ ਅੱਜ ਅਹਿਮ ਸੀਗੀ। ਤੇ ਹੁਣ ਇੱਕ ਵੱਡੀ ਜਿਹੜੀ ਹੋਰ ਖਬਰ ਤੇ ਆਪਾਂ ਚਰਚਾ ਕਰਾਂਗੇ ਸੇ ਕਿ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਹਰਿਆਣੇ ਦੇ ਤੇ ਇਸ ਵੇਲੇ ਕੇਂਦਰੀ ਮੰਤਰੀ ਨੇ ਮਨੋਹਰ ਲਾਲ Khattar, ਉਹਨਾਂ ਨੇ ਇੱਕ ਬੜਾ ਕੰਟਰੋਵਰਸ਼ੀਅਲ, ਵਿਵਾਦਮਈ ਬਿਆਨ ਦਿੱਤਾ ਹੈ। ਤੇ ਉਹਨਾਂ ਦਾ ਕਹਿਣਾ ਹੈ, ਵੈਸੇ ਤਾਂ ਪਹਿਲਾਂ ਵੀ ਬੜੇ ਕੰਟਰੋਵਰਸ਼ੀਅਲੀ ਬਿਆਨ ਦਿੰਦੇ ਰਹੇ ਉਹ, ਪਹਿਲਾਂ ਕਿਸਾਨਾਂ ਬਾਰੇ ਵੀ ਬੜੇ ਕੰਟਰੋਵਰਸ਼ੀਅਲ ਦਿੰਦੇ ਰਹੇ ਹੈ, ਬੜੇ ਜਿਹੜੇ ਅਜੀਬੋ ਗਰੀਬ ਬਿਆਨ ਦਿੰਦੇ ਰਹੇ ਹੈ। ਹੁਣ ਉਹਨਾਂ ਕਹਿਣਾ ਕਿ ਜਿਹੜੇ ਡਿਪੋਰਟੀ ਹੋ ਕੇ ਆਏ ਯੂ ਐਸ ਏ ਤੋਂ ਨੌਜਵਾਨ, ਉਹਨਾਂ ਨਾਲ ਕੋਈ ਲਿਹਾਜ਼ ਨਾ ਵਰਤੋ, ਕੋਈ ਹਮਦਰਦੀ ਨਾ ਕਰੋ। ਕਹਿੰਦਾ ਇਹ ਜਿਵੇਂ ਡਰੱਗ ਵਾਲਾ, ਨਸ਼ਿਆਂ ਵਾਲਾ ਹੋਇਆ, ਅਲਾਮਤ ਹੈਗੀ, ਨਸ਼ਿਆਂ ਵਾਲੀ ਬਿਮਾਰੀ, ਜਿਵੇਂ ਇਸੇ ਤਰ੍ਹਾਂ ਦੀ ਇਹ ਜਿਹੜੀ ਇਹ ਡੰਕੀ ਰੂਟ ਵਾਲੀ ਬਿਮਾਰੀ ਹੈਗੀ ਹੈ। ਤੇ ਜਿਹੜੇ ਵੀ ਆ ਰਹੇ ਉਹਨਾਂ ਨੂੰ ਕੋਈ ਲਿਹਾਜ਼ ਜਾਂ ਉਹਨਾਂ ਨਾਲ ਹਮਦਰਦੀ ਕਰਨ ਦੀ ਜ਼ਰੂਰਤ ਨਹੀਂ ਹੈ, ਉਹਨਾਂ ਨਾਲ ਨਾਰਮਲੀ ਬਿਹੇਵ ਕਰੋ। ਇਹ ਪਹਿਲੀ ਵਾਰੀ ਕਿਸੇ ਨੇਤਾ ਨੇ, ਕਿਸੇ ਸਰਕਾਰ ਦੇ, ਮੋਦੀ ਸਰਕਾਰ ਦੇ ਇੱਕ ਮੰਤਰੀ ਨੇ, ਜਿਹੜਾ ਕਿ ਬਹੁਤ ਇਸ ਵੇਲੇ ਤਾਂ ਸੀਨੀਅਰ ਹੀ ਹੈ ਕਿਉਂਕਿ ਦੋ ਵਾਰ ਤਾਂ ਚੀਫ ਮਿਨਿਸਟਰ ਰਹਿ ਗਏ ਨੇ ਉਹ, ਉਹਨਾਂ ਦਾ ਇਹ ਕਹਿਣਾ ਬਹੁਤ ਮੇਰੇ ਤੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਜਿੰਨੇ ਡਿਪੋਰਟ ਹੋ ਕੇ ਆ ਰਹੇ ਨੇ ਉਹਨਾਂ 'ਚ ਹਰਿਆਣੇ ਵਾਲਿਆਂ ਦਾ ਬਹੁਤ ਵੱਡਾ ਹਿੱਸਾ ਹੈਗਾ, ਪੰਜਾਬ ਨਾਲੋਂ ਵੀ ਜ਼ਿਆਦਾ ਹਰਿਆਣੇ ਦੇ ਹੈਗੇ ਜਿਹੜੇ ਹੁਣ ਤੱਕ ਆਏ ਜਾਂ ਆ ਰਹੇ ਆ, ਇਹ ਵੀ ਪਤਾ ਲੱਗਿਆ। ਸੋ ਉਹ ਹਰਿਆਣੇ ਦੇ ਵਿੱਚ ਬੈਠ ਕੇ, ਕਿਉਂਕਿ ਹਰਿਆਣੇ ਨੂੰ ਬਿਲੋਂਗ ਕਰਦੇ ਨੇ ਜਾਂ ਹਰਿਆਣੇ ਨੂੰ ਰਿਪਰੈਜ਼ੈਂਟ ਕਰਦੇ ਨੇ ਇੱਕ ਤਰ੍ਹਾਂ, ਐਮਪੀ ਵੀ ਹਰਿਆਣੇ ਤੋਂ ਚੁਣੇ ਗਏ ਨੇ, ਤੇ ਇਹ ਕਹਿਣਾ ਕਿ ਉਹਨਾਂ ਨਾਲ ਕੋਈ ਹਮਦਰਦੀ ਹੈ ਕਿ ਦੂਜੇ ਪਾਸੇ ਸਾਡੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਸੀਐਮ ਕੁਲਦੀਪ ਧਾਲੀਵਾਲ, ਐਨਆਰਆਈ ਮਿਨਿਸਟਰ ਤੇ ਹੋਰ ਜਿਹੜੇ ਪਾਰਟੀਆਂ ਦੇ ਲੀਡਰ ਨੇ ਤੇ ਹੋਰ ਉਹ ਇੱਥੋਂ ਤੱਕ ਹਰਿਆਣੇ ਦੇ ਵੀ ਜਿਹੜਾ ਰਣਦੀਪ ਸੁਰਜੇਵਾਲਾ ਤੇ ਹੋਰ ਲੀਡਰ ਉਹ ਇਹ ਕਹਿ ਰਹੇ ਨੇ ਕਿ ਇਹਨਾਂ ਨਾਲ ਇਹਨਾਂ ਨੂੰ ਕੋਸ਼ਿਸ਼ ਕਰੋ ਕਿ ਕਿਸੇ ਤਰ੍ਹਾਂ ਤਰ੍ਹਾਂ ਅਕਮੋਡੇਟ ਹੋਣ, ਸੈਟਲ ਹੋਣ, ਰੀਸੈਟਲ ਹੋਣ 'ਚ ਵੀ ਮਦਦ ਕਰੋ, ਇਸ ਤਰ੍ਹਾਂ ਦੀ ਅਪਰੋਚ ਹੈਗੀ ਹੈ। ਤੇ ਮਨੋਹਰ ਲਾਲ ਖੱਟਰ ਨੇ ਇਹ ਕਿਹਾ ਕਿ ਨਹੀਂ, ਇਹਨਾਂ ਨਾਲ ਕੋਈ ਲਿਹਾਜ਼ ਨਹੀਂ, ਕੋਈ ਹਮਦਰਦੀ ਨਹੀਂ। ਹੁਣ ਇਹ ਉਹਨਾਂ ਦਾ ਆਪਣਾ ਐਜ਼ ਏ ਸੈਂਟਰ ਮਿਨਿਸਟਰ ਉਹਨਾਂ ਦਾ ਆਪਣਾ ਬਿਆਨ ਹੈ ਜਾਂ ਕੀ ਮੋਦੀ ਸਰਕਾਰ ਦੀ ਪਾਲਿਸੀ ਹੈ, ਮੋਦੀ ਸਰਕਾਰ ਦਾ ਇਸ਼ਾਰਾ ਹੈ, ਇਹ ਸਵਾਲ ਅਜੇ ਖੜਾ ਹੈ ਕਿ ਉਹਨਾਂ ਨਾਲ ਟ੍ਰੀਟਮੈਂਟ, ਕਿਉਂਕਿ ਸਰਕਾਰ ਤੇ ਬਹੁਤ ਸਵਾਲ ਉੱਠੇ ਨੇ ਜਦੋਂ ਉਹਨਾਂ ਨੂੰ ਬੇੜੀਆਂ ਲਾ ਕੇ ਲਿਆਂਦਾ ਗਿਆ ਇੱਥੇ, ਤੇ ਉਹ ਸੈਂਟਰ ਸਰਕਾਰ ਤੇ ਬੜੇ ਸਵਾਲ ਉੱਠੇ ਨੇ। ਤੇ ਉਹ ਇਹ ਵੀ ਬੇੜੀਆਂ ਬਾਰੇ ਵੀ ਉਹਨਾਂ ਨੇ ਕਿਹਾ ਹੈ ਮਨੋਹਰ ਲਾਲ ਖੱਟਰ ਨੇ ਕਿ ਜਿਹੜੀਆਂ ਬੇੜੀਆਂ ਦੀ ਗੱਲ ਹੈ, ਹੱਥਕੜੀਆਂ ਦੀ, ਉਹ ਹਰੇਕ ਸਰਕਾਰ ਦੀ ਆਪਣੀ ਆਪਣੀ ਪਾਲਿਸੀ ਹੈ। ਸੋ ਉਸ ਨੂੰ ਵੀ ਉਹਨਾਂ ਨੇ ਇੱਕ ਤਰ੍ਹਾਂ ਜਸਟੀਫਾਈ ਕੀਤਾ। ਇਹ ਇਹ ਜਿਹੜਾ ਅਗਲੀ ਗੱਲ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਪੰਜਾਬ ਦੀ ਆਪ ਸਰਕਾਰ, ਉਹ ਡਰੱਗ ਦੇ ਜਿਹੜਾ ਡੀਲਰਾਂ ਦੇ ਖਿਲਾਫ, ਡਰੱਗ ਦੇ ਧੰਦੇ ਦੇ ਖਿਲਾਫ ਤੇ ਡਰੱਗ ਸਪਲਾਈ ਕਰਨ ਵਾਲਿਆਂ ਦੇ ਖਿਲਾਫ, ਡਰੱਗ ਦੀ ਸਮਗਲਿੰਗ ਕਰਨ ਵਾਲਿਆਂ ਦੇ ਖਿਲਾਫ ਬਹੁਤ ਸਖਤ ਜਿਹੜੀ ਹੈ ਉਹ ਢੰਗ ਤਰੀਕੇ ਅਪਣਾਉਣ ਵੱਲ ਜਾ ਰਹੀ ਹੈ। ਸ਼ੁਰੂ ਕੀਤੇ ਹੈ ਕਾਫੀ ਸਖਤ ਜਿਹੜੇ ਪਹਿਲਾਂ ਬੁਲਡੋਜ਼ਰ ਫੇਰਨ ਦੀ ਜਿਹੜੀ ਜਿਹੜੇ ਡਰੱਗ ਸਮਗਲਰਾਂ ਦੇ ਘਰਾਂ ਦੇ ਬੁਲਡੋਜ਼ਰ ਫੇਰਨ ਦੀ ਕਵਾਇਦ ਸ਼ੁਰੂ ਕੀਤੀ ਹੈ, ਉਹ ਅੱਜ ਫੇਰ ਪਟਿਆਲੇ ਦੇ ਵਿੱਚ ਇੱਕ ਡਰੱਗ ਸਮਗਲਰ, ਜਿਸ ਤੇ ਕਿ ਉਹ ਕਹਿੰਦੇ ਕਿ ਦਸ ਕੇਸ ਪਹਿਲਾਂ, ਦਸ ਵਾਰ ਜੇਲ੍ਹ ਜਾ ਚੁੱਕੇ, ਦਸ ਕੇਸ ਸੀਗੇ ਪਹਿਲਾਂ, ਉਹਦਾ ਜਿਹੜਾ ਘਰ ਸੀ ਪਟਿਆਲੇ ਦੇ ਵਿੱਚ, ਉਹ ਪਟਿਆਲਾ ਪੁਲਿਸ ਨੇ ਜਿਹੜੀਆਂ ਜੇਸੀਬੀ ਮਸ਼ੀਨਾਂ ਲੈ ਕੇ ਤੇ ਬੁਲਡੋਜ਼ਰ ਲੈ ਕੇ ਉਹ ਘਰ ਦੋ ਮੰਜ਼ਿਲਾਂ ਢਾਹ ਦਿੱਤਾ। ਸਾਰੀ ਦੁਨੀਆ ਨੇ ਦੇਖਿਆ, ਅਸੀਂ ਵੀ ਤੁਹਾਨੂੰ ਉਹਦੀ ਜਿਹੜੀ ਆ ਉਹ ਵੀਡੀਓ ਦਿਖਾ ਦਿੰਨੇ ਆ।
ਇੱਕ ਤਾਂ ਇਹ ਜਿਹੜੀ ਉਹਨਾਂ ਦੀ ਮਤਲਬ ਮੈਸੇਜ ਕੋਸ਼ਿਸ਼ ਕਰ ਰਹੀ ਹੈ ਭਗਵੰਤ ਮਾਨ ਸਰਕਾਰ ਮੈਸੇਜ ਦੇਣ ਦੀ ਕਿ ਅਸੀਂ ਡਰੱਗ ਡੀਲਰਾਂ, ਡਰੱਗ ਸਪਲਾਈ ਕਰਨ ਵਾਲਿਆਂ ਦੇ ਨਾਲ ਕੋਈ ਲਿਹਾਜ਼ ਨਹੀਂ ਵਰਤਾਂਗੇ, ਬਲਕਿ ਸਖਤੀ ਵਰਤਾਂਗੇ। ਇਸ ਤਰ੍ਹਾਂ ਦਾ ਮੈਸੇਜ ਦੇਣ ਦੀ ਪਹਿਲਾਂ ਬਠਿੰਡੇ 'ਚ ਹੋਇਆ, ਫਿਰ ਲੁਧਿਆਣੇ 'ਚ ਇਸ ਤਰ੍ਹਾਂ ਦੀ ਉਹਨਾਂ ਨੇ ਬਿਲਡਿੰਗ ਢਾਈ ਸੀ। ਅੱਜ ਪਟਿਆਲੇ ਦੇ ਵਿੱਚ ਜਿਹੜੀ ਹੈ ਤੁਸੀਂ ਦੇਖੋ ਕਿ ਦੋ ਮੰਜ਼ਲਾ ਇਮਾਰਤ ਨੂੰ ਕਿਸ ਤਰ੍ਹਾਂ ਢਾਇਆ ਗਿਆ ਸਾਰੇ ਲੋਕਾਂ ਦੇ ਸਾਹਮਣੇ, ਤੇ ਇਹ ਕਿਹਾ ਗਿਆ ਐਸਐਸਪੀ ਵੱਲੋਂ, ਨਾਨਕ ਸਿੰਘ ਵੱਲੋਂ ਬਰੀਫਿੰਗ ਵੀ ਕੀਤੀ ਗਈ ਕਿ ਇਹ ਕ੍ਰੋਨਿਕ ਜਿਹੜੇ ਡਰੱਗ ਡੀਲਰ ਸੀਗੇ, ਜਿਨ੍ਹਾਂ ਦੇ ਘਰ ਸੀਗਾ ਇਹ, ਤੇ ਉਸ ਨੂੰ ਉਸ ਦਾ ਘਰ ਜਿਹੜਾ ਇਸ ਕਰਕੇ ਢਾਏ ਕਿਉਂਕਿ ਇਹ ਇਹ ਘਰ ਜਿਹੜਾ ਪੁਲਿਸ ਦਾ ਮੰਨਣਾ, ਪੁਲਿਸ ਦਾ ਕਲੇਮ ਹੈ ਕਿ ਇਹ ਘਰ ਜਿਹੜਾ ਇਹ ਡਰੱਗ ਦੀ ਕਮਾਈ ਨਾਲ ਬਣਾਇਆ ਸੀ, ਇਸ ਕਰਕੇ ਇਹਨੂੰ ਢਾਇਆ ਜਾ ਰਿਹਾ ਹੈ। ਵੈਸੇ ਪਹਿਲਾਂ ਬਠਿੰਡੇ ਸੀ ਕੀਤਾ ਸੀ, ਫਿਰ ਕੱਲ੍ਹ ਲੁਧਿਆਣੇ ਵੀ ਢਾਏ ਸੀਗੇ। ਪਰ ਇਸ ਤੇ ਊਂ ਤਾਂ ਸਵਾਲ ਵੀ ਉੱਠੇ ਹੋਏ ਨੇ, ਸੁਪਰੀਮ ਕੋਰਟ 'ਚ ਵੀ ਇਹ ਮਸਲਾ ਗਿਆ, ਕਿਉਂਕਿ ਯੂਪੀ 'ਚ ਪਹਿਲਾਂ ਕੀਤਾ ਸੀ, ਪਹਿਲਾਂ ਹਰਿਆਣੇ ਨੇ ਵੀ ਇਸ ਤਰ੍ਹਾਂ ਕੀਤਾ ਸੀਗਾ ਕਿ ਉਹਨਾਂ ਦੇ ਗੈਂਗਸਟਰ ਦੇ ਘਰ ਢਾਏ ਸੀਗੇ, ਹੁਣ ਇਹਨਾਂ ਨੇ ਡਰੱਗ ਡੀਲਰਾਂ ਦੇ ਘਰ ਢਾਉਣੇ ਸ਼ੁਰੂ ਕੀਤੇ ਨੇ। ਤਾਂ ਇਸ ਤੇ ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ ਸੀ, ਉਹਨਾਂ ਨੇ ਸਵਾਲ ਉੱਠੇ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਬਿਨਾਂ ਅੰਨ੍ਹੇਵਾਹ ਘਰ ਢਾਉਣੇ ਵੀ ਠੀਕ ਨਹੀਂ ਹੈਗੇ, ਤੇ ਕਿਉਂਕਿ ਉਹਦੇ 'ਚ ਬਹੁਤ ਸਾਰੀਆਂ ਕਾਨੂੰਨੀ ਉਲਝਣਾਂ ਜੁੜੀਆਂ ਹੁੰਦੀਆਂ ਨੇ। ਪਰ ਪੰਜਾਬ ਪੁਲਿਸ ਨੇ ਜਾਂ ਸਰਕਾਰ ਨੇ ਇਹ ਫੈਸਲਾ ਕੀਤਾ ਜਿਹੜਾ, ਤਾਂ ਉਹਦੇ ਪਿੱਛੇ ਕੀ ਕਾਨੂੰਨੀ ਜਸਟੀਫਿਕੇਸ਼ਨ ਹੈ ਉਹ ਖੁਦ ਹੀ, ਕਿਉਂਕਿ ਜੇ ਕੋਰਟਾਂ 'ਚ ਗਏ ਆ ਤਾਂ ਕੁਛ ਫਿਰ ਦੱਸਣਾ ਪੈਣਾ ਇਹਨਾਂ ਨੂੰ ਕਿ ਕਾਨੂੰਨੀ ਤੌਰ ਤੇ ਜਸਟੀਫਿਕੇਸ਼ਨ ਕਿਉਂ। ਇੱਕ ਸਵਾਲ ਜ਼ਰੂਰ ਇਸ ਮਾਮਲੇ 'ਚ ਉੱਠਦਾ ਕਿ ਕੀ ਢਾਉਣਾ ਜ਼ਰੂਰੀ ਹੈ? ਸਰਕਾਰ ਜਿਹੜੀ ਹੈ ਉਹ ਕਿਸੇ ਵੀ ਪ੍ਰਾਪਰਟੀ ਨੂੰ ਉਹ ਅਕਵਾਇਰ ਕਰ ਸਕਦੀ ਹੈ, ਅਕਵਾਇਰ ਕਰ ਸਕਦੀ ਹੈ, ਉਹਦੇ ਜ਼ਬਤ ਕਰ ਸਕਦੀ ਹੈ ਤੇ ਜ਼ਬਤ ਕਰਕੇ ਉਹਨੂੰ ਸਰਕਾਰੀ ਪ੍ਰਾਪਰਟੀ ਬਣਾ ਸਕਦੀ ਹੈ। ਹਾਈਵੇ ਬਣਾਉਣੇ ਆ, ਕੋਈ ਬਿਲਡਿੰਗਾਂ ਬਣਾਉਣੀਆਂ, ਕੋਈ ਅਰਬਨ ਅਸਟੇਟ ਬਣਾਉਣੀ ਹੈ, ਤੇ ਕੋਈ ਵੀ ਪ੍ਰਾਪਰਟੀ ਜਿਹੜੀ ਹੈ ਉਹ ਸਰਕਾਰ ਦੀ, ਕਿਉਂਕਿ ਇਹ ਮੈਂ ਇੱਕ ਦਿਨ ਉਸ ਸੁਰੇਸ਼ ਕੁਮਾਰ ਦਾ ਸੁਣਿਆ ਸੀਗਾ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਸਾਰੀ ਪ੍ਰਾਪਰਟੀ ਸਰਕਾਰ ਦੀ ਸਰਕਾਰ ਦੀ ਹੈ, ਸਾਰੀ ਇੰਡੀਆ ਦੀ ਜਿਹੜੀ ਜ਼ਮੀਨ ਹੈ ਉਹ ਤੁਹਾਨੂੰ ਉਹਨਾਂ ਨੇ ਵਰਤਣ ਵਾਸਤੇ ਦਿੱਤੀ ਹੋਈ ਹੈ ਇਸ ਤਰ੍ਹਾਂ। ਸੋ ਕੀ ਜਿਹੜੇ ਘਰ ਢਾਏ ਜਾ ਰਹੇ ਨੇ ਜਿਹੜੇ ਡਰੱਗ ਵਾਲੇ, ਕੀ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ ਕਿ ਉਹ ਉਹਨਾਂ ਨੂੰ ਅਕਵਾਇਰ ਕਰਕੇ ਸਰਕਾਰ ਆਪਣੀ ਪ੍ਰਾਪਰਟੀ ਬਣਾਵੇ, ਲੀਗਲੀ ਆਪਣੇ ਕਬਜ਼ੇ 'ਚ ਲਵੇ ਤੇ ਉਹਨੂੰ ਆਪਣੇ ਸਰਕਾਰੀ ਕਿਸੇ ਕੰਮ ਵਾਸਤੇ ਜਾਂ ਪਬਲਿਕ ਵੈਲਫੇਅਰ ਦੇ ਕੰਮ ਵਾਸਤੇ ਵਰਤੇ?
ਕੀ ਇਸ ਤਰ੍ਹਾਂ ਨਹੀਂ ਹੋ ਸਕਦਾ? ਇਹ ਸਵਾਲ ਮੈਨੂੰ ਲੱਗਦਾ ਕਿ ਇਹ ਡਿਬੇਟ ਕਰਨਾ ਜਾਂ ਮਤਲਬ ਜਿਹੜਾ ਇਹ ਸਵਾਲ ਹੈ, ਇਹ ਡਿਸਕਸ ਕਰਨਾ ਤੇ ਜ਼ਿਕਰ ਕਰਨਾ ਇਹਦਾ ਜ਼ਰੂਰੀ ਹੈ। ਪਹਿਲਾਂ ਜਦੋਂ ਬੰਬੇ 'ਚ ਬਿਲਡਿੰਗਾਂ ਢਾਈਆਂ ਸੀਗੀਆਂ, ਮਤਲਬ ਜਿਹੜੀਆਂ ਉਹ ਸੀਗੀਆਂ, ਕੁਝ ਨਜਾਇਜ਼ ਬਿਲਡਿੰਗ ਬਣੀ ਸੀ, ਕੋਰਟ ਆਈ ਸੀ, ਉਦੋਂ ਵੀ ਇਹ ਸਵਾਲ ਉੱਠੇ ਸੀ। ਮੇਰੇ ਮਨ 'ਚ ਤਾਂ ਹੈਗੇ ਹੀ ਹੈਗੇ, ਹੋਰ ਲੋਕਾਂ ਨੇ ਵੀ ਸ਼ਾਇਦ ਉਠਾਏ ਸੀ ਇਹ ਸਵਾਲ ਕਿ ਕੀ ਇਸ ਤਰ੍ਹਾਂ ਨਹੀਂ ਸੋਚਿਆ ਜਾ ਸਕਦਾ? ਉਹਦੇ 'ਚ ਕੀ ਹੈ, ਕੋਈ ਕਾਨੂੰਨੀ ਉਲਝਣਾਂ ਹੈਗੀਆਂ ਨੇ ਜਾਂ ਕਾਨੂੰਨੀ ਤੌਰ ਤੇ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਉਹਨੂੰ ਅਕਵਾਇਰ ਕਰੋ, ਸਰਕਾਰੀ ਪ੍ਰਾਪਰਟੀ ਬਣਾਓ? ਦੇਖੋ, ਜਿਹੜਾ ਈਡੀ ਵਾਲੇ ਜਦੋਂ ਕਰਦੇ ਨੇ, ਕੀ ਕਰਦੇ ਨੇ ਉਹ? ਜਦੋਂ ਹੁੰਦਾ ਕਿਸੇ ਦੀ ਪ੍ਰਾਪਰਟੀ, ਤਾਂ ਉਹ ਉੱਥੇ ਬੋਰਡ ਲਾ ਦਿੰਦੇ ਨੇ ਵੀ ਇਹ ਪ੍ਰਾਪਰਟੀ ਜ਼ਬਤ ਕਰ ਲਈ ਤੇ ਇਹਨੂੰ ਕੋਈ ਖਰੀਦ ਵੇਚ ਨਹੀਂ ਸਕਦਾ। ਈਡੀ ਦਾ ਤਰੀਕਾ ਇਹ ਹੈਗਾ। ਸੋ ਪੰਜਾਬ ਪੁਲਿਸ ਵੀ ਪਹਿਲਾਂ ਇੱਦਾਂ ਕਰਦੀ ਰਹੀ ਹੈ, ਪਰ ਹੁਣ ਇਹ ਢਾਉਣ ਵਾਲੀ ਜਿਹੜੀ ਪਿਰਤ ਹੈ, ਉਹ ਹੁਣ ਸ਼ੁਰੂ ਹੋਈ ਹੈ। ਤੇ ਜਿੰਨਾ ਚਿਰ ਉਹ ਈਡੀ ਦੇ ਬੋਰਡ ਲੱਗਿਆ ਹੁੰਦਾ ਜਾਂ ਜਿਹੜੀ ਦੇ ਰਿਕਾਰਡ 'ਚ ਇਹ ਹੁੰਦੀ ਹੈ, ਤਾਂ ਉਹ ਉਹ ਉਹਦੀ ਜਿਹੜੀ ਇਨਫੋਰਮੇਸ਼ਨ ਉਹ ਰੈਵਨਿਊ 'ਚ ਵੀ ਚਲੀ ਜਾਂਦੀ ਹੈ ਕਿ ਇਹ ਪ੍ਰਾਪਰਟੀ ਨੂੰ ਨਾ ਕੋਈ ਖਰੀਦ ਸਕਦਾ ਨਾ ਵੇਚ ਸਕਦਾ, ਜਦੋਂ ਜਿਹੜੇ ਵੀ ਅਕਿਊਜ਼ਡ ਹੁੰਦੇ ਨੇ, ਦੋਸ਼ੀ ਹੁੰਦੇ ਜਾਂ ਕਨਵਿਕਟ ਹੁੰਦੇ ਨੇ ਇਸ ਤਰ੍ਹਾਂ, ਜਿਹਦੇ 'ਚ ਇਹ ਹੁੰਦਾ ਕਿ ਇਹ ਪ੍ਰਾਪਰਟੀ ਜਿਹੜੇ ਕਰਪਸ਼ਨ ਦੇ ਪੈਸੇ ਨਾਲ ਜਾਂ ਮਨੀ ਲਾਂਡਰਿੰਗ ਦੇ ਪੈਸੇ ਨਾਲ ਬਣੀ ਆ, ਉਹ ਉਸ ਤੇ ਇਹ ਕਰਦੇ ਨੇ। ਪਰ ਇਹ ਢਾਉਣ ਦਾ ਜਿਹੜਾ ਸਿਲਸਿਲਾ ਹੈ, ਇਹ ਇਹ ਸ਼ੁਰੂ ਹੋਇਆ ਹੈ। ਮੈਸੇਜ ਤਾਂ ਸਟਰੋਂਗ ਹੈ, ਸਖਤ ਹੈ ਕਿ ਜਿਹੜਾ ਵੀ ਕੋਈ ਡਰੱਗ ਦੇ ਪੈਸੇ ਨਾਲ ਪ੍ਰਾਪਰਟੀ ਬਣਾਏਗਾ, ਕੋਈ ਘਰ ਬਣਾਏਗਾ, ਦੁਕਾਨ ਬਣਾਏਗਾ, ਸ਼ੋਰੂਮ ਬਣਾਏਗਾ ਜਾਂ ਬਿਲਡਿੰਗ ਬਣਾਏਗਾ ਜਾਂ ਕੋਈ ਵੀ ਹੋਰ ਜਿਹੜੀ ਪ੍ਰਾਪਰਟੀ ਬਣਾਏਗਾ, ਤਾਂ ਉਸ ਤੇ ਇਦਾਂ ਦਾ ਬੁਲਡੋਜ਼ਰ ਚੱਲੇਗਾ ਤੇ ਉਹਨੂੰ ਟੋਲਰੇਟ ਨਹੀਂ ਕੀਤਾ ਜਾਵੇਗਾ। ਮੈਸੇਜ ਤਾਂ ਬਹੁਤ ਕਲੀਅਰ ਹੈ, ਪਰ ਇਹਦੇ 'ਚ ਇਹ ਸਵਾਲ ਜ਼ਰੂਰ ਹੈਗਾ ਕਿ ਕੀ ਉਹਨੂੰ ਅਕਵਾਇਰ ਕਰਕੇ ਵਰਤੋਂ ਨਹੀਂ ਕੀਤੀ ਜਾ ਸਕਦੀ ਉਹਦੀ? ਇਹ ਕਾਨੂੰਨੀ ਤੌਰ ਤੇ ਇਹ ਡਿਬੇਟ ਕਰਨ ਦਾ, ਵਿਚਾਰਨ ਵਾਲਾ ਸਵਾਲ ਹੈਗਾ। ਤੇ ਇਸ ਦੇ ਨਾਲ ਇੱਕ ਹੋਰ ਇੰਟੈਂਸ਼ਨ ਜਿਹੜੀ ਸਰਕਾਰ ਨੇ ਜ਼ਾਹਰ ਕੀਤੀ ਡਰੱਗ ਦੇ ਮਸਲੇ ਨੂੰ ਡੀਲ ਕਰਨ ਵਾਸਤੇ ਸਖਤੀ ਨਾਲ ਜਾਂ ਉਹਦੀ ਮੋਨੀਟਰਿੰਗ ਕਰਨ ਵਾਸਤੇ, ਕਿਉਂਕਿ ਡਰੱਗ ਦਾ ਮਸਲਾ ਬਹੁਤ ਵੱਡਾ ਪੰਜਾਬ ਦੇ ਵਿੱਚ ਵਿਸ਼ਾ ਹੈ ਔਰ ਜਿਹੜੀਆਂ ਪਿਛਲੀਆਂ ਲੋਕ ਸਭਾ ਚੋਣਾਂ ਹੋਈਆਂ, ਜ਼ਿਮਨੀ ਚੋਣਾਂ ਹੋਈਆਂ, ਹੋਰ ਵੀ ਹਰ ਜਗ੍ਹਾ ਇਹ ਡਰੱਗ ਦਾ ਮਸਲੇ ਦਾ, ਡਰੱਗ ਦੇ ਇਹਦੇ ਨੂੰ ਰੂਲਿੰਗ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਨੂੰ, ਉਹਦੇ ਲੀਡਰਾਂ ਨੂੰ, ਮੰਤਰੀਆਂ ਨੂੰ, ਸਭ ਨੂੰ ਫੇਸ ਕਰਨਾ ਪੈ ਰਿਹਾ ਕਿ ਉਹ ਡਰੱਗ ਨਹੀਂ ਖਤਮ ਹੋ ਰਹੀ, ਕਿਉਂਕਿ ਇਹਨਾਂ ਨੇ ਦਾਅਵਾ ਕੀਤਾ ਸੀ ਕਿ ਪ੍ਰੋਮਿਸ ਕੀਤੇ ਸੀ ਲੋਕਾਂ ਨਾਲ ਅਸੀਂ ਖਤਮ ਕਰ ਦਾਂਗੇ, ਉਹ ਉਹ ਨਹੀਂ ਹੋ ਰਿਹਾ। ਤੇ ਇਸ ਕਰਕੇ ਉਹ ਇਸ ਮਸਲੇ ਤੇ ਸੀਰੀਅਸਲੀ ਇਹਨੂੰ ਲੈ ਰਹੀ ਹੈ ਸਰਕਾਰ। ਤੇ ਉਹਦੇ ਚ ਅੱਜ ਕੀ ਕੀਤਾ, ਇੱਕ ਵੱਡਾ ਡਿਸੀਜਨ ਜਿਹੜਾ ਇੱਕ ਹੋਰ ਕੀਤਾ ਹੈ ਸਰਕਾਰ ਨੇ ਕਿ ਇਹਨੂੰ ਪੂਰੀ ਤਰ੍ਹਾਂ ਮੋਨੀਟਰਿੰਗ ਕੀਤੀ ਜਾਵੇ, ਜੋ ਜਿਹੜੀ ਕੈਂਪੇਨ ਹੈ ਡਰੱਗ ਦੇ ਖਿਲਾਫ ਸ਼ੁਰੂ ਕੀਤੀ ਹੋਈ, ਉਹਦੇ ਵਾਸਤੇ ਇੱਕ ਕੈਬਨਿਟ ਦੀ ਸਬ ਕਮੇਟੀ ਬਣਾਈ ਹੈ, ਕੈਬਨਿਟ ਦਾ ਸਪੈਸ਼ਲ ਪੈਨਲ ਬਣਾਇਆ ਗਿਆ।
ਜਿਹਦੇ ਚ ਹੈੱਡ ਉਹਦੇ ਹਰਪਾਲ ਚੀਮਾ ਨੇ, ਫਾਈਨਾਂਸ ਮਿਨਿਸਟਰ, ਤੇ ਬਾਕੀ ਮੈਂਬਰ ਨੇ ਉਹਦੇ ਕੈਬਨਿਟ ਦੇ, ਚਾਰ ਮੈਂਬਰ ਹੋਰ ਨੇ ਕੈਬਨਿਟ ਦੇ। ਸੋ ਕੈਬਨਿਟ ਸਬ ਕਮੇਟੀ ਇੱਕ ਬਣਾਈ ਗਈ ਹੈ, ਮਤਲਬ ਇਹ ਉਹਨਾਂ ਦੀ ਉਹਨੂੰ ਮੋਨੀਟਰ ਕਰਨ ਵਾਸਤੇ ਵੀ ਜਿਹੜੀ ਕੰਪੇਨ ਚੱਲ ਰਹੀ ਹੈ ਉਹਦੇ 'ਚ ਕੋਈ ਢਿੱਲ ਨਾ ਹੋਵੇ ਜਾਂ ਉਹਦੇ 'ਚ ਕੋਈ ਇਸ ਤਰ੍ਹਾਂ ਦੀ ਇਹ ਨਾ ਹੋਵੇ ਕਿ ਕੋਈ ਰਿਆਇਤ ਹੋਵੇ ਜਾਂ ਉਹਨੂੰ ਹੋਰ ਇਫੈਕਟਿਵ ਕਿਵੇਂ ਬਣਾਇਆ ਜਾ ਸਕਦਾ ਹੈ, ਇਹ ਉਹਨਾਂ ਨੇ ਬਣਾਇਆ। ਸੋ ਇਹ ਇਸ਼ਾਰਾ ਜਾਂ ਇਹ ਸੰਕੇਤ ਸਰਕਾਰ ਇਹ ਦੇਣਾ ਚਾਹੁੰਦੀ ਹੈ ਕਿ ਅਸੀਂ ਬਹੁਤ ਸਖਤ ਹਾਂ, ਸੀਰੀਅਸ ਹਾਂ, ਗੰਭੀਰ ਹਾਂ ਡਰੱਗ ਦੇ ਮਸਲੇ ਨੂੰ ਨਜਿੱਠਣ ਵਾਸਤੇ ਤੇ ਇਸ ਦਾ ਅਸੀਂ ਕੋਈ ਲਿਹਾਜ਼ ਨਹੀਂ ਕਰਾਂਗੇ। ਇਹ ਇਸ ਤਰ੍ਹਾਂ ਦੀ ਥੋੜ੍ਹੇ ਜਿਹੇ ਕੋਈ ਕਮੈਂਟ ਸ਼ਾਇਦ ਮੈਂ ਦੇਖਾਂ ਹੈਗੇ ਨੇ, ਜੇ ਕੋਈ ਆਇਆ ਤਾਂ ਪੜ੍ਹਨ। ਸ਼ੀਨ ਮਾਨਕ ਬਤਰਾ ਨੇ ਕਿਹਾ, "Very good act, demolish everything related to drug dealers." ਸੋ ਇਹਦੀ ਹਮਾਇਤ ਵੀ ਹੋ ਰਹੀ ਹੈ। ਲੋਕ ਦੇਖੋ, ਲੋਕ ਤੰਗ ਤਾਂ ਬੜੇ ਨੇ, ਲੋਕ ਜਿਹੜੇ ਅਫੈਕਟਡ ਨੇ ਉਹ ਤੰਗ ਨੇ, ਉਹਨਾਂ ਦੇ ਪਰਿਵਾਰ ਤੰਗ ਨੇ, ਨਸ਼ਿਆਂ ਦੀ ਜਿਹੜੀ ਬਿਮਾਰੀ ਹੈ, ਪਰ ਇਹ ਮਤਲਬ ਇਹ ਬਹੁਤ ਤੰਗ ਨੇ। ਇਹਦਾ ਕੋਈ ਅੱਛਾ, ਇੱਕ ਹੋਰ ਵੀ ਸਰਕਾਰ ਨੇ ਕੱਲ੍ਹ ਡੀਸੀਆਂ ਨੂੰ ਪਰਸੋਂ ਹਮਾਇਤ ਕੀਤੀ, ਹਦਾਇਤ ਕੀਤੀ ਸੀ ਵੀ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ ਉਹਨਾਂ ਨੂੰ ਵੀ ਐਕਟੀਵੇਟ ਕਰੋ। ਉਹਨਾਂ ਦਾ ਜਿਹੜਾ ਡੀਸੀਆਂ ਨੂੰ ਕਿਹਾ ਸੀ ਤੁਸੀਂ ਜ਼ਿੰਮੇਵਾਰ ਹੈਗੇ ਹੋ। ਸੋ ਸੋ ਕੱਲਾ ਸਖਤੀ ਨਹੀਂ, ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ ਬਣਾਏ ਸੀਗੇ ਉਹਨਾਂ ਨੂੰ ਸਟ੍ਰੀਮਲਾਈਨ ਕਰਨ ਦੀ ਲੋੜ ਹੈ, ਕਿਉਂਕਿ ਇਹ ਸੋਸ਼ਲ ਸਮੱਸਿਆ ਬਣ ਚੁੱਕੀ ਹੈ ਹੁਣ। ਹੁਣ ਜਿਹੜਾ ਜਿਹੜਾ ਤਾਜ਼ਾ ਜੋ ਕੁਝ ਦੁਨੀਆ ਦਾ ਬਣਿਆ ਕਿ ਬਾਹਰ ਅੱਗੇ ਤਾਂ ਆਪਣੇ ਪੰਜਾਬੀ ਜਿਹੜੇ ਆ ਜਾਂ ਇਸ ਰੀਜਨ ਦੇ ਜਿਹੜੇ ਨੌਜਵਾਨ ਹੈ ਉਹ ਬਾਹਰ ਜਾ ਰਹੇ ਸੀਗੇ, ਤਾਂ ਹੁਣ ਬਾਹਰ ਰੋਕਾਂ ਲੱਗ ਗਈਆਂ ਨੇ, ਬਾਰਡਰ ਸੀਲ ਹੋ ਰਹੇ ਨੇ, ਵਾਪਸ ਆ ਰਹੇ ਨੇ ਡੀਪੋਰਟ ਹੋ ਕੇ, ਤਾਂ ਉਹ ਵੀ ਬੰਦ ਹੋ ਗਿਆ ਸਿਲਸਿਲਾ। ਤਾਂ ਹੁਣ ਇਹ ਜਿਹੜੀ ਪੰਜਾਬ ਜਿਹੜੇ ਇਸ ਰੀਜਨ ਦੇ ਵਿੱਚ ਜਿਹੜੇ ਨਹੀਂ ਬਾਹਰ ਜਾ ਸਕਣਗੇ, ਜਿਹੜੇ ਕੁਆਲੀਫਾਈਡ ਨਹੀਂ ਹੈਗੇ, ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਵਾਸਤੇ ਉਹ ਵਲਨਰੇਬਲ ਹੋਣਗੇ ਦੋ ਗੱਲਾਂ ਵਾਸਤੇ, ਇੱਕ ਡਰੱਗਸ ਵਾਸਤੇ ਔਰ ਇੱਕ ਰੈਡੀਕਲ ਜਿਹੜੀ ਵਿਚਾਰਧਾਰਾ ਉਹਦੇ ਵਾਸਤੇ, ਤੇ ਤੀਜਾ ਹੈ ਜਿਹੜੀ ਆ ਪੈਟੀ ਕ੍ਰਾਈਮ, ਮਿਨੀ ਜਿਹੜਾ ਕ੍ਰਾਈਮ ਹੈ, ਲੁੱਟ ਮਾਰ, ਉਹਦੇ ਵਿੱਚ ਵਾਸਤੇ ਉਹ ਪ੍ਰੋਨ ਹੋਣਗੇ। ਸੋ ਇਸ ਕਰਕੇ ਇਹ ਜਿਹੜਾ ਬਹੁਤ ਇਸ ਨੂੰ ਜਿਹੜਾ ਸਰਕਾਰਾਂ ਨੂੰ ਦੀ ਜ਼ਿੰਮੇਵਾਰੀ ਹੈ, ਇਹਨੂੰ ਧਿਆਨ, ਇਸ ਮਸਲੇ ਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਹੈ ਕਿ ਇਹ ਮਤਲਬ ਜੋ ਕੁਝ ਮਾਹੌਲ ਹੈ ਉਹਦੇ ਚ ਵਧਣ ਦੇ ਅਸਾਰ ਹੈਗੇ ਨੇ, ਤੇ ਜੇ ਇਹਨੂੰ ਨਾ ਚੱਕ ਕੀਤਾ ਜਾਵੇ, ਜਿਹਦੇ ਵਾਸਤੇ ਕੋਸ਼ਿਸ਼ ਕਰ ਰਹੀ ਹੈ ਭਗਵੰਤ ਮਾਨ ਸਰਕਾਰ, ਕੋਸ਼ਿਸ਼ ਕਰ ਰਹੀ ਹੈ, ਕਿੱਥੋਂ ਤੱਕ ਸਫਲ ਹੁੰਦੇ ਨੇ, ਕਿੰਨਾ ਕੁ ਇਹਦਾ ਹੁੰਦਾ, ਹੁਣ ਤਾਜ਼ਾ ਲਹਿਰ ਦਾ ਕਿੰਨਾ ਕੁ ਅਸਰ ਹੁੰਦਾ ਹੈ, ਇਹਦੀ ਫਿਰ ਅੱਗੇ ਮੋਨੀਟਰਿੰਗ ਕਿਵੇਂ ਹੁੰਦੀ ਹੈ, ਗੰਭੀਰਤਾ ਤਾਂ ਦਿਖਾ ਰਹੇ ਨੇ ਉਹ, ਉਹ ਅਜੇ ਸਮਾਂ ਦੱਸੇਗਾ। ਬਹੁਤ ਮਿਹਰਬਾਨੀ, ਅੱਜ ਇਹਨੇ ਸ਼ੁਕਰੀਆ, thank you.